ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਮੈਨੂੰ ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਕੱਲ ਆਪਾਂ ਕਿਹੜਾ ਅੱਖਰ ਕੀਤਾ ਸੀ? ਭੱਬਾ। ਤੇ ਅੱਜ ਆਪਾਂ ਲਿਖਾਂਗੇ ਮੰਮਾ। ਹਾਂਜੀ ਬੱਚਿਓ, ਆਪਾਂ ਲਿਖਣਾ ਸ਼ੁਰੂ ਕਰੀਏ। ਹਾਂਜੀ ਬੱਚਿਓ, ਮੰਮਾ ਲਿਖਣ ਲਈ ਆਪਾਂ ਕੀ ਕਰਾਂਗੇ? ਦੂਜੀ ਆ ਪਹਿਲੀ ਲਾਈਨ ਨੂੰ ਛੱਡ ਦਾਂਗੇ, ਦੂਜੀ ਲਾਈਨ ਵਿੱਚ ਛੋਟੀ ਜਿਹੀ ਸਲੀਪਿੰਗ ਲਾਈਨ ਲਗਾਵਾਂਗੇ ਇਸ ਤਰ੍ਹਾਂ, ਠੀਕ ਹੈ? ਸਿੱਧੀ ਲਾਈਨ ਲਗਾ ਕੇ ਫਿਰ ਆਪਾਂ ਕਰਵ ਲਾਈਨ ਬਣਾਉਣੀ ਆ ਹਲਕੀ ਜਿਹੀ ਟੇਢੀ, ਤੇ ਆਪਾਂ ਇਸ ਲਾਈਨ ਦੇ ਬਿਲਕੁਲ ਕੋਲ ਲਿਆ ਕੇ ਛੱਡ ਦਾਂਗੇ, ਇਹਦੇ ਨਾਲ ਜੋੜਨੀ ਨਹੀਂ, ਠੀਕ ਹੈ? ਉਸ ਤੋਂ ਬਾਅਦ ਇੱਥੋਂ ਹੀ ਐਦਾਂ ਇਹਨੂੰ ਮੋੜ ਲੈਣਾ ਤੇ ਇਸ ਲਾਈਨ ਦੇ ਉੱਪਰ ਬਿਲਕੁਲ ਐਦਾਂ ਇਸ ਲਾਈਨ ਦੇ ਉੱਪਰ ਉੱਪਰ ਆਪਾਂ ਇੱਥੇ ਸਿੱਧੀ ਲਾਈਨ ਲਗਾਵਾਂਗੇ, ਠੀਕ ਹੈ? ਫਿਰ ਆਪਾਂ ਉੱਪਰੋਂ ਲਾਈਨ ਲੈ ਕੇ ਆਵਾਂਗੇ ਇਸ ਤਰ੍ਹਾਂ, ਪਹਿਲੀ ਲਾਈਨ ਤੋਂ ਲੈ ਕੇ ਤੀਜੀ ਲਾਈਨ ਤੱਕ ਇਹਨੂੰ ਇਹਦੇ ਨਾਲ ਜੋੜ ਦਾਂਗੇ। ਉਸ ਤੋਂ ਬਾਅਦ ਆਪਾਂ ਇੱਧਰ ਸੱਜੇ ਪਾਸੇ ਛੋਟੀ ਜਿਹੀ ਸਲੀਪਿੰਗ ਲਾਈਨ ਲਗਾਵਾਂਗੇ। ਹਾਂਜੀ ਬੱਚੋ, ਤੁਹਾਨੂੰ ਭੁਲੇਖਾ ਨਾ ਪਵੇ ਕਿ ਆਪਾਂ ਤਿੰਨ ਲਾਈਨਾਂ ਦੇ ਵਿੱਚ ਹੀ ਲਿਖਿਆ, ਤਾਂ ਆਪਾਂ ਕੀ ਕਰਾਂਗੇ, ਆਹ ਲਾਈਨ ਨੂੰ ਇੱਥੋਂ ਇਰੇਜ਼ ਕਰ ਦਾਂਗੇ ਤਾਂ ਕਿ ਤੁਹਾਨੂੰ ਇਹ ਸੱਸਾ ਨਾ ਲੱਗੇ, ਠੀਕ ਹੈ? ਇਹ ਕੀ ਬਣ ਗਿਆ ਜੀ? ਮੰਮਾ। ਇਸੇ ਤਰ੍ਹਾਂ ਹੁਣ ਆਪਾਂ ਇੱਥੇ ਲਿਖ ਕੇ ਵੇਖਦੇ ਹਾਂ ਕਿ ਮੰਮਾ ਆਪਾਂ ਕਿਸ ਤਰ੍ਹਾਂ ਲਿਖ ਸਕਦੇ ਹਾਂ। ਹਾਂਜੀ, ਪਹਿਲਾਂ ਦੱਸੋ ਕੀ ਲਿਖਿਆ ਸੀ ਆਪਾਂ? ਇੱਥੇ ਸਲੀਪਿੰਗ ਲਾਈਨ ਲਗਾਈ ਸੀ। ਉਸ ਤੋਂ ਬਾਅਦ ਆਪਾਂ ਹਲਕੀ ਜਿਹੀ ਅੰਦਰ ਨੂੰ ਲਾਈਨ ਲਗਾਈ ਸੀ, ਕਰਵ ਲਾਈਨ। ਬਹੁਤ ਜ਼ਿਆਦਾ ਅੰਦਰ ਨਹੀਂ ਲੈ ਕੇ ਜਾਣੀ, ਠੀਕ ਹੈ? ਬਹੁਤ ਜ਼ਿਆਦਾ ਇਹਨੂੰ ਡੀਪ ਨਹੀਂ ਲਗਾਉਣਾ, ਓਕੇ? ਫਿਰ ਇੱਥੋਂ ਆਪਾਂ ਇਹਨੂੰ ਇਦਾਂ ਮੋੜਦੇ ਹੋਏ ਤੇ ਇੱਥੇ ਸੈਂਟਰ 'ਚ ਲਾਈਨ ਲਗਾ ਦੇਣੀ ਇਦਾਂ, ਠੀਕ ਹੈ? ਫਿਰ ਆਪਾਂ ਉੱਪਰੋਂ ਲਾਈਨ ਲੈ ਕੇ ਆਉਣੀ ਆ, ਜਿਹੜੀ ਕਿ ਆਪਾਂ ਇਹਦੇ ਨਾਲ ਥੱਲੜੀ ਲਾਈਨ ਨਾਲ ਟੱਚ ਕਰ ਦੇਣੀ ਆ, ਤੇ ਇਧਰੋਂ ਆਪਾਂ ਸੱਜੇ ਪਾਸੇ ਸਲੀਪਿੰਗ ਲਾਈਨ ਲਗਾਵਾਂਗੇ। ਹਾਂਜੀ ਬੱਚਿਓ, ਇਹ ਬਣ ਗਿਆ ਆਪਣੇ ਕੋਲ ਮੰਮਾ। ਆਹ ਲਾਈਨ ਆਪਾਂ ਨੂੰ ਭੁਲੇਖਾ ਪਾਉਂਦੀ ਹੈ, ਇਸ ਲਈ ਆਪਾਂ ਇਹਨੂੰ ਹਟਾਤਾ। ਜੇ ਆਪਾਂ ਉਹ ਲਾਈਨ ਨਹੀਂ ਹਟਾਉਂਦੇ ਜਾਂ ਉੱਪਰ ਵੀ ਲਾਈਨ ਲਾ ਦਿੰਨੇ ਆ, ਫਿਰ ਉਹ ਕੀ ਬਣ ਜਾਂਦਾ? ਸੱਸਾ। ਪਰ ਆਪਾਂ ਕੀ ਲਿਖ ਰਹੇ ਹਾਂ ਹੁਣ? ਮੰਮਾ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੇ ਕੁਝ ਅੱਖਰ ਨੇ ਇੱਕ ਦੂਜੇ ਨਾਲ ਉਹਨਾਂ ਦੀ ਬਣਤਰ ਮੇਲ ਖਾਂਦੀ ਆ, ਇਸ ਕਰਕੇ ਥੋੜੇ ਥੋੜੇ ਫਰਕ ਨਾਲ ਕਈ ਅੱਖਰ ਆਪਸ ਵਿੱਚ ਲਿਖੇ ਜਾਂਦੇ ਨੇ। ਇੱਕ ਦੂਜੇ ਦੇ ਥੋੜੇ ਥੋੜੇ ਫਰਕ ਨਾਲ ਆਪਾਂ ਉਹਨਾਂ ਨੂੰ ਸਮਝਾਂਗੇ, ਉਹ ਵੀ ਤੁਹਾਨੂੰ ਸਮਝਾਵਾਂਗੇ, ਠੀਕ ਹੈ? ਹੁਣ ਆਪਾਂ ਇੱਥੇ ਲਿਖਣਾ ਸਿੱਖਦੇ ਹਾਂ। ਕੀ ਕਰਾਂਗੇ? ਸਲੀਪਿੰਗ ਲਾਈਨ ਲਗਾਵਾਂਗੇ ਛੋਟੀ ਜਿਹੀ, ਠੀਕ ਹੈ? ਫਿਰ ਆਪਾਂ ਹਲਕੀ ਜਿਹੀ ਅੰਦਰ ਨੂੰ ਕਰਵ ਲਾਈਨ ਲਗਾਉਂਦੇ ਹੋਏ ਇੱਥੇ ਲਿਆਉਣੀ, ਇੱਥੇ ਤੱਕ, ਠੀਕ ਹੈ? ਫਿਰ ਆਪਾਂ ਕੀ ਕਰਨਾ ਹੈ?
ਇੱਥੋਂ ਹੀ ਮੋੜਨਾ ਇਹਨੂੰ ਇੱਦਾਂ, ਇਹਦੇ ਬਿਲਕੁਲ ਸੈਂਟਰ 'ਚ ਲਿਜਾ ਕੇ ਫਿਰ ਇਹਨੂੰ ਆਪਾਂ ਇੱਥੋਂ ਅੰਦਰ ਨੂੰ ਮੋੜ ਦੇਣਾ ਤੇ ਇਹ ਲਾਈਨ ਜਿਹੜੀ ਆਪਾਂ ਬਿਲਕੁਲ ਸਿੱਧੀ ਰੱਖਣੀ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਉੱਪਰੋਂ ਲਾਈਨ ਲੈ ਕੇ ਆਵਾਂਗੇ ਤੇ ਇੱਥੇ ਕੀ ਕਰਾਂਗੇ, ਇੱਥੋਂ ਤੱਕ ਲਗਾ ਦਾਂਗੇ ਇਹਨੂੰ ਥੱਲੇ। ਹਾਂਜੀ, ਉਸ ਤੋਂ ਬਾਅਦ ਆਪਾਂ ਉੱਪਰੋਂ ਇਸ ਤਰ੍ਹਾਂ ਲਾਈਨ ਲਗਾਵਾਂਗੇ। ਇਹ ਕੀ ਬਣ ਗਿਆ ਜੀ ਆਪਣੇ ਕੋਲੇ? ਮੰਮਾ, ਠੀਕ ਹੈ। ਹਾਂਜੀ ਬੱਚਿਓ, ਬਹੁਤ ਹੀ ਸੌਖਾ ਹੈ ਇਹ, ਕਿਉਂਕਿ ਤੁਸੀਂ ਪਹਿਲਾਂ ਸੱਸਾ ਸਿੱਖ ਲਿਆ ਤੇ ਸੱਸਾ ਅੱਖਰ ਦੀ ਤੇ ਮੰਮਾ ਅੱਖਰ ਦੀ ਬਣਾਵਟ ਬਿਲਕੁਲ ਸੇਮ ਆ, ਇੱਕ ਜਿਹੀ ਆ, ਤੇ ਇਹਨਾਂ ਦੇ ਵਿੱਚ ਸਿਰਫ ਫਰਕ ਇੰਨਾ ਕਿ ਸੱਸੇ ਦੇ ਉੱਪਰ ਵੀ ਲਾਈਨ ਲੱਗਦੀ ਆ ਇੱਥੇ, ਪਰ ਮੰਮੇ ਦੇ ਇੱਥੇ ਲਾਈਨ ਨਹੀਂ ਲੱਗਦੀ।
ਹਾਂਜੀ ਬੱਚਿਓ, ਮੰਮਾ ਲਿਖਣ ਲਈ ਆਪਾਂ ਪਹਿਲਾਂ ਇੱਧਰ ਲਾਵਾਂਗੇ ਇੱਕ ਛੋਟੀ ਜਿਹੀ ਸਲੀਪਿੰਗ ਲਾਈਨ, ਬਿਲਕੁਲ ਸਿੱਧੀ ਲਾਈਨ, ਠੀਕ ਹੈ। ਫਿਰ ਆਪਾਂ ਥੱਲੇ ਨੂੰ ਲਾਈਨ ਲੈ ਕੇ ਆਵਾਂਗੇ, ਇੱਦਾਂ ਥੋੜ੍ਹੀ ਜਿਹੀ ਅੰਦਰ ਨੂੰ ਲਗਾਉਣੀ ਆ, ਕਰਵ ਲਾਈਨ ਆਪਾਂ ਕਹਿ ਸਕਦੇ ਹਾਂ, ਪਰ ਆਪਾਂ ਇਸ ਲਾਈਨ ਨਾਲ ਇਹਨੂੰ ਨਹੀਂ ਜੋੜਨਾ। ਫਿਰ ਆਪਾਂ ਇਹਦੇ ਨਾਲ ਨਾਲ ਹੀ ਛੋਟਾ ਜਿਹਾ ਲੂਪ ਬਣਾਉਂਦੇ ਹੋਏ ਇੱਦਾਂ ਇੱਥੇ ਤੱਕ ਲੈ ਕੇ ਜਾਣਾ ਇਹਦੇ ਵਿਚਾਲੇ, ਠੀਕ ਆ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਸੈਂਟਰ 'ਚੋਂ ਇੱਦਾਂ ਸਿੱਧੀ ਲਾਈਨ ਲਗਾਵਾਂਗੇ, ਠੀਕ ਹੈ। ਫਿਰ ਆਪਾਂ ਕੀ ਕਰਾਂਗੇ, ਇਸ ਤਰ੍ਹਾਂ ਉੱਪਰੋਂ ਲਾਈਨ ਲੈ ਕੇ ਆਵਾਂਗੇ ਸਿੱਧੀ ਬਿਲਕੁਲ ਤੇ ਇਸ ਲਾਈਨ ਨਾਲ ਥੱਲੇ ਜੋੜ ਦਾਂਗੇ। ਫਿਰ ਆਪਾਂ ਕੀ ਕਰਨਾ, ਫਿਰ ਆਪਾਂ ਇੱਧਰੋਂ ਸੱਜੇ ਪਾਸੇ ਨੂੰ ਸਿੱਧੀ ਲਾਈਨ ਲਗਾਉਣੀ ਆ ਤੇ ਇੱਦਾਂ ਛੋਟੀ ਜਿਹੀ ਲਾਈਨ ਲਗਾਉਣੀ ਆ। ਜਿਹੜੀ ਆਹ ਜਗ੍ਹਾ ਆਪਣੇ ਕੋਲ, ਇੱਥੇ ਆਪਾਂ ਲਾਈਨ ਨਹੀਂ ਲਗਾਉਣੀ। ਜੇ ਆਪਾਂ ਇੱਥੇ ਲਾਈਨ ਲਗਾਉਂਦੇ ਆ, ਇਹ ਬਣ ਜੂਗਾ ਸੱਸਾ, ਪਰ ਆਪਾਂ ਕੀ ਲਿਖ ਰਹੇ ਆ? ਮੰਮਾ, ਤੇ ਆਪਾਂ ਮੰਮਾ ਇਸ ਤਰ੍ਹਾਂ ਲਿਖਣਾ ਹੈ।
ਹਾਂਜੀ ਬੱਚਿਓ, ਹੁਣ ਆਪਾਂ ਵੇਖਾਂਗੇ ਕਿ ਮੰਮਾ ਅੱਖਰ ਨਾਲ ਕਿਹੜੇ-ਕਿਹੜੇ ਸ਼ਬਦ ਸ਼ੁਰੂ ਹੁੰਦੇ ਆ। ਮੰਮਾ ਮੱਖੀ, ਠੀਕ ਹੈ, ਮੰਮਾ ਮੱਛੀ, ਜਾਂ ਆਪਾਂ ਕਹਿ ਸਕਦੇ ਹਾਂ ਮੰਮਾ ਮੱਛਰ, ਓਕੇ, ਤੇ ਮੰਮਾ ਮਸ਼ੀਨ, ਠੀਕ ਹੈ ਬੇਟਾ। ਇਸ ਤੋਂ ਬਿਨਾਂ ਮੰਮਾ ਅੱਖਰ ਨਾਲ ਹੋਰ ਕਿਹੜੇ-ਕਿਹੜੇ ਸ਼ਬਦ ਸ਼ੁਰੂ ਹੁੰਦੇ ਆ, ਇਹ ਤੁਸੀਂ ਆਪ ਲੱਭਣੇ ਨੇ ਤੇ ਲੱਭ ਕੇ ਉਹਨਾਂ ਨੂੰ ਦੱਸਣਾ ਆਪਣੇ ਮੰਮੀ ਪਾਪਾ ਨੂੰ ਕਿ ਅਸੀਂ ਮੰਮਾ ਅੱਖਰ ਤੋਂ ਆਹ ਵਾਲੀਆਂ ਚੀਜ਼ਾਂ ਦਾ ਨਾਮ ਲੱਭਿਆ ਜਾਂ ਪੰਛੀ ਦਾ ਜਾਂ ਜਾਨਵਰ ਦਾ, ਠੀਕ ਹੈ। ਤਾਂ ਫਿਰ ਤੁਸੀਂ ਆਪਦੀ ਪ੍ਰੈਕਟਿਸ ਕਰਨ ਤੋਂ ਬਾਅਦ ਇਸ ਅੱਖਰ ਨੂੰ ਯਾਦ ਕਰ ਲੈਣਾ। ਤੁਸੀਂ ਚੀਜ਼ਾਂ ਦੇ ਨਾਮ ਲੱਭੋਗੇ ਤਾਂ ਫਿਰ ਤੁਸੀਂ ਕੀ ਕਰ ਸਕਦੇ ਹੋ, ਆਪਦੇ ਦਿਮਾਗ ਨੂੰ ਵੱਧ ਤੋਂ ਵੱਧ ਵਰਤ ਕੇ ਤੇ ਉਸ ਦਾ ਵਿਕਾਸ ਕਰ ਸਕਦੇ ਹੋ, ਠੀਕ ਹੈ। ਹਾਂਜੀ ਬੱਚਿਓ, ਕੱਲ੍ਹ ਨੂੰ ਆਪਾਂ ਇਸ ਲਾਈਨ ਦੀ ਦੁਹਰਾਈ ਕਰਾਂਗੇ। ਕਿਹੜੀ ਲਾਈਨ ਸੀ ਇਹ? ਪੱਪਾ ਵਰਗ, ਪਵਰਗ, ਠੀਕ ਹੈ। ਇਹ ਅੱਜ ਲਾਈਨ ਦੇ 5 ਅੱਖਰ ਪੂਰੇ ਹੋ ਗਏ। ਕੱਲ੍ਹ ਨੂੰ ਆਪਾਂ ਇਸ ਲਾਈਨ ਦੀ ਪੂਰੀ ਦੀ ਦੁਹਰਾਈ ਕਰਾਂਗੇ। ਓਕੇ ਬੱਚਿਓ, take care and bye bye.